ਅਗਰੀਕਲਚਰਿਸ ਦੀ ਤਿੰਨ ਸਾਲਾਂ ਚ ਜਿਹੜੀ ਸਰਕਾਰ ਐਗਰੀਕਲਚਰ ਪਾਲਸੀ ਦੀ ਟੇਬਲ ਕਰ ਸਕੀ ਉਹ ਸਰਕਾਰ ਬਾਰੇ ਤੁਸੀਂ ਕੀ رائے ਰੱਖਦੇ ਤੁਸੀਂ ਫਿਰ ਦੂਸਰੀ ਗੱਲ ਇੱਕ ਸਾਰੰ ਰਿਪੋਰਟ ਤੁਸੀਂ ਵੇਖੋ ਗੱਲ ਸ਼ਹੀਦੀ ਦਿਹਾੜਾ ਸੀ ਚੀਤ ਆਜ਼ਮ ਭਗਤ ਸਿੰਘ ਰਾਜਗੁਰੂ ਤੇ ਸੁਖਦੇਵ ਇੱਕ ਪਾਸੇ ਤੇ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਣ ਵਾਸਤੇ ਜੀ ਮਿਸਟਰ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਗਏ ਨੇ ਦੂਜੇ ਪਾਸੇ ਹਜ਼ਾਰਾਂ ਦੀ ਤਤਾਜ ਨੌਜਵਾਨ ਬੇਰੋਜ਼ਗਾਰਾਂ ਨੂੰ ਡਾਂਗ ਸੋਟਾ ਟਕਾ ਕੇ ਵਾਇਆ ਗਿਆ ਸੀ ਜਿਹੜਾ ਹੈੱਡਕੁਆਟਰਸ ਏ ਜਿੱਥੋਂ ਆਪ ਪੈਦਾ ਹੋਏ ਜਿਹੜੀ ਕਹਿੰਦੇ ਸੀ ਇੱਕ ਬਦਲ ਲੈ ਕੇ ਜਮਾਤ ਆਏਗੀ ਉਹ ਮੈਨੂੰ ਦੱਸੋ ਕਿ ਇਨਕਲਾਬੀ ਸੋਚ ਥੋੜਾ ਜਿਹਾ ਮੈਂ ਭਗਵੰਤ ਕਬਲ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਮੈਨੂੰ ਇਸ ਗੱਲ ਦਾ ਜਵਾਬ ਦਿਓ ਭਗਵੰਤ ਜੀ ਕਿ ਇਨਕਲਾਬੀ ਪਾਰਟੀ ਹੈ ਇੱਕ ਪਾਸੇ ਬੇਰੋਜ਼ਗਾਰਾਂ ਨੂੰ ਆਪਣੀ ਡਿਮਾਂਡ ਰੱਖਣ ਵਾਸਤੇ ਡਾਂਗ ਫੇਰੀ ਜਾ ਰਹੀ ਹੈ ਫੌਜੀਆਂ ਨੂੰ ਕਰਨੇ ਨੂੰ ਜਸਤਾਰ ਲਾ ਕੇ ਘਟਿਆ ਜਾ ਰਿਹਾ ਕਿਸਾਨਾਂ ਦਾ ਜੋ ਤੁਸੀਂ ਹਾਲ ਕੀਤਾ ਤੁਹਾਡੇ ਸਾਹਮਣੇ ਹੈ ਉਹਨਾਂ ਨੂੰ ਵੀ ਡਾਂਗ ਫੇਰੀ ਗਈ ਹੈ ਤੇ ਵੱਡੀ ਗੱਲ ਜਿਹੜੀ ਅਜੇ ਤੱਕ ਕਦੀ ਪੰਜਾਬੀਆਂ ਨੇ ਚੋਰੀ ਆਪਣੇ ਖਾਤੇ 'ਚ ਨਹੀਂ ਸੀ ਚੜਾਈ ਕਿਸਾਨਾਂ ਨੂੰ ਦੇਣਾ ਤੇ ਤੁਸੀਂ ਕੀ ਹੈ ਉਹਨਾਂ ਦੀ ਟਰਾਲੀਆਂ ਚੋਰੀ ਕਰ ਲਈ ਉਹ ਵੀ ਇਹਨਾਂ ਦੇ ਐਮਐਲਏ ਚੋਰੀ ਕਰਾਂ ਇਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ਉਹ ਕਿ ਚੋਰੀ ਕਰਾਏ ਤੇ ਫਿਰ ਉਸ ਨੂੰ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ ਉਹਦੇ ਚੋਂ ਏਸੀ ਲਾ ਕੇ ਲੈ ਗਏ ਉਹਨਾਂ ਦੇ ਬਿਸਤਰੇ ਚੁੱਕ ਕੇ ਲੈ ਗਏ ਉਹਨਾਂ ਦੇ ਮੰਜੇ ਚੁੱਕ ਕੇ ਲੈ ਗਏ ਸਰਕਾਰਾਂ ਤੇ ਬਿਸਤਰੇ ਤੇ ਮੰਜੇ ਦਿੰਦੀਆਂ ਹੁੰਦੀਆਂ ਕਦੀ ਮੈਂ ਨਹੀਂ ਸੁਣਿਆ ਕਿ ਕੋਈ ਸਰਕਾਰ ਲੋਕਾਂ ਦੇ ਬਿਸਤਰੇ ਤੇ ਮੰਜੇ ਵੀ ਚੁੱਕ ਕੇ ਲੈ ਜਾਵੇ ਇਹ ਕਿਸ ਕਿਸਮ ਦੇ ਲੋਕ ਨੇ ਤੁਸੀਂ ਵੇਖੋ ਉੱਥੇ ਡੰਗ ਛੋਟਾ ਫੇਰਿਆ ਫਿਰ ਜਿਹੜਾ ਕੱਲ੍ਹ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਿਆ ਇਹਨਾਂ ਦਾ ਪ੍ਰੋਮਿਸ ਸੀ 16 ਮੈਡੀਕਲ ਕਾਲਜਸ ਅਸੀਂ 5 ਸਾਲਾਂ ਚ ਲੈ ਕੇ ਆਵਾਂ ਉਹਦਾ ਮਤਲਬ ਸੀ ਐਵਰੇਜ ਤਿੰਨ ਮੈਡੀਕਲ ਕਾਲਜਸ ਪਰ ਈਅਰ ਤਿੰਨ ਸਾਲ ਕੰਪਲੀਟ ਹੋ ਗਏ ਇਹ ਦਸਵਾਂ ਨਹੀਂ ਪੱਥਰ ਹੋਣਾ ਚਾਹੀਦਾ ਸੀ ਇਹ ਪਹਿਲੇ ਤਿੰਨਾ ਸਾਲਾਂ ਚ ਇੱਕ ਨਹੀਂ ਆਇਆ ਸਮਝੋ ਕੰਪਲੀਟ ਝੂਠ ਤੇ ਉੱਤੇ ਵੱਡਾ ਨਾਂ ਭਗਵੰਤ ਮੰਦਾ ਛੋਟਾ ਨਾਂ ਉਸੇ ਪੱਥਰ ਤੇ ਸੀ ਦਿਆਜੰਪਾ ਗੱਲ ਸਿੰਘ ਜੀ ਉਹਦਾ ਮਤਲਬ ਇਹ ਆਪਣੇ ਆਪ ਨੂੰ ਉਹਨਾਂ ਨੂੰ ਵੀ ਵੱਡੇ ਇਹ ਸਮਝਦੇ ਫਿਰਦੇ ਨੇ ਸੋ ਇੱਕ ਬੜੀ ਅਨਫੋਰਚੂਨੇਟ ਗੱਲ ਹੈ ਕੰਪਲੀਟ ਫਰਾਡ ਹੈ ਸਾਰੇ ਬਜਟ ਤੇ ਇਨਸਟਡੀ ਕੀਤਾ ਇੰਡਸਟਰੀ ਬਾਰੇ ਵੀ ਝੂਠ ਹੈ ਨੌਜਵਾਨਾਂ ਦੀ ਮੈਂ ਇੱਕੋ ਗੱਲ ਦਾ ਇਹਨੂੰ ਓਪਨ ਚੈਲੰਜ ਕਰ ਭਗਵੰਤ ਮਾਨ ਜੀ ਹਰ ਸਾਲ ਤੁਸੀਂ ਟੈਕਸੀ ਦੇ ਮੀਟਰ ਵਰਗਾ ਗੱਡੀ ਟੈਕਸੀ ਜਿਹੜੀ ਹੁੰਦੀ ਹੈ ਤੇ ਮੀਟਰ ਵਰਗਾ ਮੀਟਰ ਕਮਾਈ ਜਾਂਦੇ ਹੋ ਬਿਨਾ ਚੱਲੇ ਤੁਸੀਂ 52000 ਕਿਹਾ 53000 ਅਸੀਂ ਨੌਕਰੀ ਦਿੱਤੀ ਹੈ 3 ਸਾਲ ਹੋ ਗਏ ਨੇ ਮੈਂ ਫੇਰ ਆਜਾ ਅੰਦਰ ਇੱਕ ਵਾਈਟ ਪੇਪਰ ਮੰਗਾ ਗਏ ਕਿ ਜਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ ਉਹਨਾਂ ਦੇ ਕੰਪਲੀਟ ਐਡਰੈਸ ਤੇ ਉਹਨਾਂ ਦੇ ਬਹਿਕਮਾਂ ਤੇ ਦੱਸੋ ਉਹ ਵਾਈਟ ਪੇਪਰ ਹਾਊਸ ਦੇ ਵਿੱਚ ਪੇਸ਼ ਕਰੋ ਸਾਰਾ ਪੰਜਾਬ ਨੂੰ ਪਤਾ ਹੋਏ ਮੇਰਾ ਝੂਠ ਤੇ ਕੁਫਰੀ ਥੋਲੀ ਜਾਂਦੇ ਅੱਛਾ ਨਾਲ ਉਹਦੇ ਵਿੱਚ ਕਲੈਰਿਟੀ ਦਿੱਤੀ ਜਾਏ ਵਾਈਟ ਪੇਪਰ ਦੇ ਵਿੱਚ ਕਿ ਪੰਜਾਬੀ ਕਿੰਨੇ ਨੇ ਨੌਨ ਪੰਜਾਬੀ ਕਿੰਨੇ ਨੇ ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੀਆਂ ਨੌਕਰੀਆਂ ਖਾ ਗਏ ਨੇ ਇਹ ਉਪलब्ਧੀ ਥੋੜੀ-ਬੋਟੀ ਸਾਨੂੰ ਦੱਸੋ ਸਹੀ ਹੈ ਕਿ ਇਹ ਕਿਹੜੀ ਗੱਲ ਦੀ ਉਪलब्ਧੀ ਕਹਿੰਦੇ ਪਹਿਲੇ ਸੋ ਇਹਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਨੇ ਚਰਚਾ ਚੱਲ ਰਹੀ ਹੈ ਬਾਜਵਾ ਸਾਹਿਬ ਆਮ ਤੌਰ ਤੇ ਗਵਰਨਰ ਤੇ ਰਾਜਪਾਲ ਦੇ ਭਾਸ਼ਣ ਦੀ ਚਰਚਾ ਚੱਲ ਰਹੀ ਹੈ ਸਾਨੂੰ ਉਹ 100% ਜੀ ਮੈਂ ਤਾਂ ਪਹਿਲਾਂ ਬੋਲਣਾ ਜੀ ਬਾਜਵਾ ਸਾਹਿਬ ਨੇ ਪਹਿਲੇ ਕਾਂਗਰਸ ਵਾਲੋਂ ਬੁਲਾ ਰਹੀ ਮੈਂ ਆ ਚਰਚਾ ਤੇ ਚਰਚਾ ਚ ਹਿੱਸਾ ਲੈਣ ਵਾਸਤੇ ਇੱਥੇ ਮਦਨ ਜੀ ਆਏ ਆ ਚਾਚਾ ਜੀ ਸਾਲ ਲਵਾਂਗੇ ਜੋ ਪੰਜਾਬ ਦੀ ਇਕਨੋਮੀ ਦਾ ਹਾਲ ਹੈ ਤੁਸੀਂ ਹੈਰਾਨ ਹੋਵੋਗੇ ਜੀਡੀਪੀ ਡੈਟ ਦੇ ਮਤਲਬ ਅੱਜ ਪੰਜਾਬ ਮੋਰ ਥੈਨ 50% ਡੈਟ ਚ ਹੈ ਸਮਝੋ ਸਾਰੇ ਉਹ ਨਾ ਬਿਮਾਰੂ ਸੂਬਾ ਹਿੰਦੁਸਤਾਨ ਦਾ ਇੱਕ ਨੰਬਰ ਦਾ ਬਿਮਾਰੂ ਸੂਬਾ ਪੰਜਾਬ ਇਹ ਕਹਿੰਦੇ ਰੰਗਲਾ ਬਣਾਣਾ ਇਹਨਾਂ ਨੇ ਤਾਂ ਕੰਗਲਾ ਬਣਾ ਦਿੱਤਾ ਪੰਜਾਬ ਨੂੰ ਜਿਹੋ ਜ ਆਪੇ ਉਹ ਜੇ ਪੰਜਾਬੀ ਕਰ ਦਿੱਤੇ ਬਾਜਾ ਸਾਹਿਬ ਬਾਜਾ ਸਾਹਿਬ ਸੋਰੀ ਮਾਮਲੇ ਦੇ ਵਿੱਚ ਐਮਐਲਏ ਕਹ ਰਿਹਾ ਇਹਦਾ ਨਾ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਮੈਨੂੰ ਬਦਨਾਮ ਕੀਤਾ ਜਾ ਰਿਹਾ ਉਹਨਾਂ ਨੇ ਕਮੇਟੀ ਵੀ ਬਣਾਤੀ ਕਹਿੰਦੇ ਅਸੀਂ ਦਵਾਵਾਂਗੇ ਤੁਹਾਨੂੰ ਗਰਨਾਲ ਖਨੌਰ ਨੇ ਅੱਜ ਟਾਈਮ ਵੀ ਰੱਖਿਆ ਮੈਂ ਕਿਸੇ ਐਮਐਲਏ ਦਾ ਨਾਮ ਨਹੀਂ ਲੈਣਾ ਅਖੀਰ ਜਦੋਂ ਕੋਈ ਗੱਲ ਨਿਕਲਦੀ ਹੈ ਉਹਦੇ ਵਿੱਚ ਕੁਝ ਨਾ ਕੁਝ ਤੇ ਸਲੀਅਤ ਹੁੰਦੀ ਹੈ ਟਰਾਲੀਆਂ ਚੋਰੀ ਹੋਈਆਂ ਨੇ ਲੋਕਾਂ ਨੇ ਬਰਾਮਦ ਕਰਾਤੀਆਂ ਇੱਕ ਆਪ ਦਾ ਹੀ ਲੀਡਰ ਹੈ ਜਿਹਦੇ ਜਿਹਦੇ ਨੇੜ ਦਾ ਬੰਦਾ ਜਿਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਉੱਥੇ ਨਾਲ ਪੁਲਿਸ ਆ ਕੇ ਆ ਗਈ ਹੈ ਹੁਣ ਇਹ ਤਾਂ ਕਵਰ ਅਪ ਕਰਨੂ ਤੇ ਪੰਜਾਬ ਪੁਲਿਸ ਨੰਬਰ 1 ਨੇ ਜੀ ਕਵਰ ਅਪ ਕਰਨੂ ਜਿੰਨੂ ਮਰਜੀ ਸੱਤ ਮਰਾਲੋ ਇਹਨਾਂ ਕੋ ਤੇ ਉਸ ਤੋਂ ਬਾਅਦ ਕਵਰ ਅਪ ਦੇ ਵਿੱਚ ਤੇ ਪੰਜਾਬ ਪੁਲਿਸ ਸਾਰੇ ਹਿੰਦੋਸਤਾਨ ਚ ਫੇਰ ਬਾਕੀ ਜੀਆਂ ਗੱਲਾਂ ਵੀ ਰੱਖਾਂਗੇ ਅੱਜ ਵੇਖੋ ਡਰੱਗਸ ਦੀ ਗੱਲ ਹੈ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਨੇ ਵਾਦਾ ਕੀਤਾ ਸੀ ਮੈਂ 4 ਮਹੀਨੇ ਡਰੱਗਸ ਉੱਪਰ ਕਰ ਤੇਨੇ ਸਾਲ ਤੇ ਮਸਤ ਰਹੇ ਨੇ ਦਿੱਲੀ ਦੇ ਵਿੱਚ ਹੁਣ ਮਾਂਜਾ ਲੱਥੋਂ ਤੋਂ ਬਾਅਦ ਇੱਕੋ ਦਮ ਹੁਣ ਡਰਗਸ ਦੇ ਅਸੀਂ ਕਹਿ ਰਹੇ ਆ ਛੋਟੀਆਂ ਮੱਛੀਆਂ ਨਾ ਵੱਡੇ ਮਗਰਮਾ ਜਿਹੜੇ ਨੇ ਇੱਕ AIG ਭਜਿਆ ਉਹਦਾ ਘਰ ਇੱਥੇ ਹੈ ਕਿ ਡੀਐਸਪੀ ਤੁਸੀਂ ਨੌਕਰੀਆਂ ਕੱਢਿਆ ਉਹਨਾਂ ਤੇ ਘਰ ਹੈ ਉਹਨਾਂ ਤੇ ਕਾਰੋਬਾਰ ਹੈ ਆਉ ਹਟਾ ਕੇ ਵੇਖੀ ਉਹਦੇ ਕਰਨਾ ਕੁਝ ਨਹੀਂ ਗਵਰਨਰ ਭਜਾਏ ਵੀ ਆਪ ਸੀਐਮ ਭਾਸ਼ਨ ਦੇ ਵਿੱਚ ਬਾਜਾ ਸਾਹਿਬ ਬਾਹਰ ਨੋਟ ਕਰ ਲਿਆ ਗਿਆ ਹੈ ਸਾਫਿਸਤਾਨ ਗਵਰਨਰ ਭਾਸ਼ਨ 75 ਸਾਲਾਂ ਚ ਪਹਿਲੀ ਵਾਰ ਜਿਹੜੀ ਲੋਕਲ ਲੈਂਗੁਏਜ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ ਜੀ ਤੋ ਇਹ ਸਾਰੀਆਂ ਗੱਲਾਂ ਟੋਟਲ ਮੈਂ ਸਮਝਣਾ ਕਿ ਝੂਠ ਬੁਲਾਇਆ ਗਵਰਨਰ ਸਾਹਿਬ ਕੋ ਇੱਕ ਪੁਆਇੰਟ ਬਾਏ ਪੁਆਇੰਟ ਤੁਹਾਨੂੰ ਮੈਂ ਦੱਸਾਂਗਾ ਮੈਂ ਵੀ ਗੱਲ ਦੀ ਅੱਜ ਮੰਗ ਕਰਾਂਗਾ ਭਗਵੰਤ ਮਾਨ ਜੀ ਤੁਸੀਂ ਕੋਈ ਅਫੀਸ਼ੀਅਲ ਚਿੱਠੀ ਸਾਡੇ ਸਾਹਮਣੇ ਦੱਸੋ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਕਿ ਪ੍ਰਧਾਨ ਮੰਤਰੀ ਉਦੋਂ ਅਮਰੀਕਨ ਸੋਇਲ ਤੇ ਸਨ ਜਦੋਂ ਸਾਡੇ ਤਿੰਨ ਫਲਾਈਟਸ ਉਥੋਂ ਆਈਆਂ 에ਅਰ ਫੋਰਸ ਦੀਆਂ ਅਮਰੀਕਨ 에ਅਰ ਫੋਰਸ ਤੁਸੀਂ ਇਤਰਾਜ਼ ਜਤਾਇਆ ਪੀਐਮ ਨੂੰ ਤੁਸੀਂ ਲਿਖਿਆ ਤੁਸੀਂ ਅਮਰੀਕਨ ਸੋਇਲ ਤੇ ਅਸੀਂ ਪ੍ਰੈਜ਼ੀਡੈਂਟ 트ੰਪ ਨੂੰ ਤੁਸੀਂ ਕਿਉਂ ਇਹ ਗੱਲ ਨਹੀਂ ਪੁੱਛੀ ਕਿ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ ਇੱਕੋ ਟੈਰਰਿਸਟ ਜਾਂ ਵੱਡੇ ਕ੍ਰਾਈਮਨਲ ਨਹੀਂ ਉਹਨਾਂ ਦੇ ਹੱਥਾਂ ਵਿੱਚ ਹੱਟਕੜੀਆਂ ਪੈਰਾਂ ਵਿੱਚ ਬੀੜੀਆਂ ਬਿਨਾਂ ਦਸਤਾਰਾਂ ਤੋਂ ਇੱਥੇ ਇਕੱਲੇ ਨੇ ਚਾਲੀ-ਚਾਲੀ ਘੰਟਿਆਂ ਦੀ ਫਲਾਈਟ ਤੇ ਕੋਈ ਤੁਸੀਂ ਇਤਰਾਜ਼ ਜਤਾਇਆ ਕੋਈ ਨਹੀਂ ਤੁਸੀਂ ਇਤਰਾਜ਼ ਜਤਾਇਆ ਕਿ ਸਾਰੀਆਂ ਫਲਾਈਟਸ ਅੰਮ੍ਰਿਤਸਰ ਕਿਉਂ ਸ਼੍ਰੀ ਅੰਮ੍ਰਿਤਸਰ ਸਾਹਿਬ ਕਿਉਂ ਉਤਾਰੀਆਂ ਗਈਆਂ ਇਹ ਦਿੱਲੀ ਉਤਾਰ ਰਹੀਆਂ ਚਾਹੀਦੀਆਂ ਸੀ ਅਮਰੀਕਨ ਜਹਾਜ਼ ਤੇ ਉੱਡੇ ਸਕਦਾ ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਉਹ ਸਿਵਲ ਐਵੀਏਸ਼ਨ ਨੇ ਦੇਣੀ ਹੁੰਦੀ ਹੈ ਇੱਕ ਚਿੱਠੀ ਵਖਾਣ ਕੇ ਨੇ ਅਤਰਾਜਤ ਆਇਆ ਗੱਲਾਂ ਕਰਨ ਦਾ ਕੀ ਲਾਭ ਹੈ ਜੀ ਹੁਣ ਤੁਸੀਂ ਤਾਮਨ ਲਾਡੂ ਤੇ ਪਹੁੰਚ ਗਏ ਹੋ ਡੀ ਲਿਮਿਟੇਸ਼ਨ ਵਾਸਤੇ ਇਹ ਪ੍ਰਧਾਨ ਮੰਤਰੀ ਤੁਸੀਂ ਕਦੀ ਮਿਲ ਕੇ ਰੂਰਲ ਡਿਵੈਲਪਮੈਂਟ ਫੰਡਸ ਦੀ ਗੱਲ ਕੀਤੀ ਨੀਤੀ ਜੋਗ ਦੀ ਕਦੀ ਮੀਟਿੰਗ ਚ ਨਹੀਂ ਕਿਹਾ ਸੋ ਇੱਕ ਇੱਕ ਬੈਕਬੈਕ ਦਾ ਤੁਹਾਨੂੰ ਦੱਸਾਂਗੇ ਟੋਟਲ ਫਰਾਡ ਹੈ ਟੋਟਲ ਝੂਠ ਹੈ ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ 1 ਰੁਪਿਆ ਕਰਜ਼ਾ ਨਹੀਂ ਚੁਕਣਾ 120000 ਕਰੋੜ ਰੁਪਏ ਦਾ ਕਰਜ਼ਾ ਇਸ ਸਾਲ ਦੀ ਅੰਡੇ ਤੱਕ ਹੋ ਜੇ ਠੀਕ ਇਹ ਸਾਰੀਆਂ ਗੱਲਾਂ ਅੱਜ ਰਣਵੇਦ ਕਰਨਾ ਸਾਡੇ ਪਾਸੇ ਦੇ ਵਿੱਚ ਬਾਜਵਾ ਸਾਹਿਬ ਆਮ ਤੌਰ ਤੇ ਹੁੰਦਾ ਪੰਜਾਬ ਪੰਜਾਬ ਦੇ ਪ੍ਰਾਈਮ ਇਸ਼ੂ ਜਿਹੜੇ ਚਾਹ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੋਵੇ ਪਾਣੀਆਂ ਦਾ ਇਸ਼ੂ ਵੀ ਹੁੰਦੇ ਨੇ ਇਹ ਸਰਕਾਰ ਦੇ ਵਿੱਚ ਇਹ ਇਸ਼ੂ ਨਜ਼ਾਰਤ ਰਹਿੰਦੇ ਸੀ ਬਿਲਕੁਲ ਚੰਡੀਗੜ੍ਹ ਦੇ ਉੱਤੇ ਤੇ ਭਗਵੰਤ ਮਾਨ ਨੇ ਤੇ ਆਫਰੇ ਤੇ ਪਹਿਲੇ ਹੀ ਆਪਣਾ ਕਬਜ਼ਾ ਛੱਡਤਾ ਤੁਹਾਨੂੰ ਯਾਦ ਹੋਵੇਗਾ ਜਦੋਂ ਹਰਿਆਣੇ ਨੇ ਮੰਗ ਕੀਤੀ ਸੀ ਕਿ ਇੱਥੇ ਹਾਈ ਕੋਰਟ ਰਿਆਨੇ ਦਾ ਬਕਰਾ ਹੋਣਾ ਚਾਹੀਦਾ ਤੇ ਵਿਧਾਨ ਸਭਾ ਬਕਰੀ ਹੋਣੀ ਚਾਹੀਦੀ ਉਸ ਟਾਈਮ ਭਗਵੰਤ ਮਾਨ ਨੇ ਪੁਰਾਣੀ ਹਾਈ ਕੋਰਟ ਤੇ ਆਪਣੀ ਵਿਧਾਨ ਸਭਾ ਦੀ ਬਿਲਡਿੰਗ ਤੇ ਤੇ ਕੋਈ ਹੱਕ ਹੀ ਨਹੀਂ ਜਿਤਾਏ ਨੇ ਕਿ ਆ ਕਿ ਸਾਨੂੰ ਦੋਨੋਂ ਚੀਜ਼ਾਂ ਜਿਹੜੀਆਂ ਨੇ ਨਵੇਂ ਚੰਡੀਗੜ੍ਹ ਵਾਸਤੇ ਦੇ ਦੋ ਸੋ ਇਹ ਤੇ ਪਹਿਲੇ ਹੀ ਚੰਡੀਗੜ੍ਹ ਨੂੰ ਅਬੰਦਨ ਕਰ ਚੁੱਕੇ ਨੇ ਪਾਣੀਆਂ ਨੂੰ ਵੰਡਨ ਕਰ ਚੁੱਕੇ ਨੇ ਦੋ ਇਹ ਸਾਰੇ ਕੀ ਚੀਜ਼ਾਂ ਇਹ ਬੰਦਾ ਬੰਦਵਾਨ ਸਰਬ ਦੀ ਮੀਟਿੰਗ ਹੋ ਰਹੀ ਹੈ ਚਾਰ ਦੇ ਵਿੱਚ ਮੁਲਾਕਾਤ ਕਰ ਰਿਹਾ گورنر ਕੋ ਮੁੱਖ ਮੰਤਰੀ ਤੇ ਮਿਲਵਾ ਰਿਹਾ ਨਹੀਂ ਇਹਨਾਂ ਤੋਂ ਇਹਨਾਂ ਤੋਂ ਕੀ ਉਮੀਦ ਢੋਈ ਸੀ گورنر ਇਹਨਾਂ ਦੀ ਜਾਨ ਨੂੰ ਰੋਂਦਾ ਹੋਣਾ ਕਿ ਮੈਨੂੰ ਛੂਟਦਾ ਪਲੰਦਾ ਮੇਰੇ ਕੋ ਐਸ ਉਮਰ ਦੇ ਵਿੱਚ ਬਲਾਤਾ ਲੈ ਆ ਕੇ ਤਲੀ ਮੈਨੂੰ ਦੱਸੋ ਗਵਰਨਰ ਨੇ ਮਿਲ ਕੇ ਇਹਨੂੰ ਕੀ ਕਰਨਾ ਦੇ ਲਿਆਨ ਨੂੰ ਤੇ ਕੁਝ ਵੀ ਨਹੀਂ ਆਣਾ ਕੋਈ ਬਾਜੀਓ ਸਭ ਪਰਸੋਂ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਗਿਆ ਗਿਆ ਹਰਿਆਣੇ ਨੂੰ ਉਹਦੇ ਹਿੱਸੇ ਦਾ ਪਾਣੀ ਦਿਵਾ ਕੇ ਰਮਾ ਔਰ ਜਲਦੀ ਚਾਰੋਂ ਮੁੱਖ ਮੰਤਰੀ ਦੀ ਸਰ ਬੈਠਕ ਵੀ ਹੋਣ ਜਾ ਰਹੀ ਹੈ ਇਸੇ ਮਤੇ ਨੂੰ ਦੇਖੋ ਮੇਰੀ ਗੱਲ ਸੁਣ ਲੋ ਇਹਦੇ ਤੋਂ ਤੇ ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ ਮੇਰਾ ਪਹਿਲੇ ਵੀ ਕਹਿਣਾ ਸੀ ਹੁਣ ਵੀ ਕਹਿਣਾ ਇਹ ਤੇ ਮਿਨਿਸਟਰੀ ਆਫ ਹੋਮ ਅਫੇਅਰਜ਼ ਦਾ ਨੋਮਿਨੀ ਇਹਨੇ ਉਹ ਕੰਮ ਕਰਨਾ ਜਿਹੜਾ ਮਿਨਿਸਟਰੀ ਆਫ ਹੋਮ ਅਫੇਅਰਜ਼ ਦੀ ਮੰਤਰੀ ਨੂੰ ਕਹੇਗੀ ਤੇ ਉਸੇ ਮੁਤਾਬਕ ਚੱਲਣਾ ਵੇਖੋ ਹੋਮ ਮਿਨਿਸਟਰ ਨੇ ਔਨ ਦੀ ਫਲੋਰ ਆਫ ਹਾਊਸ ਕਹਿ ਦਿੱਤਾ ਕਿ ਜਦੋਂ ਅਸੀਂ ਇੱਕ ਆਦਮੀ ਨੂੰ ਦਿਬਰੂਗੜ ਦੀ ਜੇਲ੍ਹ ਚ ਪਚਾਇਆ ਤੇ ਸਰਕਾਰ ਵੀ ਸਾਡੀ ਨਹੀਂ ਸੀ ਅਸੀਂ ਫੇਰ ਵੀ ਕੰਮ ਕਰਵਾਤਾ ਉਹਦਾ ਮਤਲਬ ਸਾਫ਼ ਤਾਂ ਦੱਸਦੇ ਰਹੇ ਕਿ ਜੋ ਇਸ਼ਾਰਾ ਕਰਦੇ ਨੇ ਉਹੀ ਇਹ ਕਰਦੇ ਠੀਕ ਹੈ ਸਰ ਦਿੱਲੀ ਦੇ ਦੋ ਨੇਤਾਵਾਂ ਕੋ ਜ਼ਿੰਮੇਵਾਰੀ ਦੇ ਜਿਹੜਾ ਸਰਕਾਰ